ਅੱਜ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਮਹਿਤਾ ਸਰਕਲ ਦੇ ਵਿੱਚ ਯੁੱਧ ਨਸ਼ਿਆਂ ਦਾ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਦਾ ਆਗਾਜ਼ ਪੰਜਾਬ ਦੇ ਵਿੱਚ ਕੀਤਾ ਗਿਆ, ਉਹਦੇ ਤਹਿਤ ਅਸੀਂ ਇੱਥੇ ਨਸ਼ਾ ਮੁਕਤ ਪੰਜਾਬ ਨੂੰ ਬਣਾਉਣ ਵਾਸਤੇ ਅਸੀਂ ਬਹੁਤ ਵੱਡੇ ਪੱਧਰ ਤੇ ਸਾਡੇ ਸਰਪੰਚ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਵਲੰਟੀਅਰ ਸਾਹਿਬਾਨ ਸਾਰਿਆਂ ਨੇ ਇਸ ਰੈਲੀ ਦੇ ਵਿੱਚ ਜਿਹੜਾ ਭਾਗ ਲਿਆ। ਪਿਛਲੇ ਦਿਨੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੇ ਸਾਡੇ ਰਾਸ਼ਟਰੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਨਸ਼ਾ ਮੁਕਤ ਯਾਤਰਾ ਜਿਹੜੀ ਆ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਆ। ਅਸੀਂ ਪੰਜਾਬ ਦੇ ਲਗਭਗ ਪੰਦਰਾਂ ਹਜ਼ਾਰ ਪਿੰਡਾਂ ਤੇ ਵਾਰਡਾਂ ਦੇ ਵਿੱਚ ਇਹ ਜਿਹੜੀਆਂ ਨਸ਼ਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਰੈਲੀਆਂ ਜਿਹੜੀਆਂ ਉਹ ਕਰ ਰਹੇ ਆ। ਲਗਭਗ ਤਿੰਨ ਸੌ ਪੰਜਾਹ ਜਿਹੜੇ ਨੇ ਪਿੰਡ ਤੇ ਵਾਰਡਾਂ ਰੋਜ਼ਾਨਾ ਕਵਰ ਹੋ ਰਹੀਆਂ ਨੇ। ਸਾਡੇ ਸਾਰੇ ਹੀ ਮੰਤਰੀ ਸਾਹਿਬਾਨ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਵਿਧਾਇਕ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ ਸਾਰੇ ਹੀ ਜਿਹੜੇ ਨੇ ਇਸ ਮੁਹਿੰਮ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਔਰ ਖਾਸ ਤੌਰ ਤੇ ਮੈਂ ਲੋਕਾਂ ਨੂੰ ਇਸ ਗੱਲ ਦੀ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਲੋਕ ਬਹੁਤ ਵੱਡੀ ਪੱਧਰ ਤੇ ਪਿੰਡਾਂ ਦੇ ਵਿੱਚ ਇਸ ਮੁਹਿੰਮ ਦਾ ਹਿੱਸਾ ਜਿਹੜਾ ਆ ਉਹ ਬਣ ਰਹੇ ਨੇ। ਔਰ ਜਿਸ ਤਰ੍ਹਾਂ ਸਰਕਾਰ ਜਿਹੜੀ ਆ ਉਹ ਯਤਨਸ਼ੀਲ ਆ, ਸਾਡਾ ਪੁਲਿਸ ਪ੍ਰਸ਼ਾਸਨ ਯਤਨਸ਼ੀਲ ਆ, ਸਾਡਾ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹ ਯਤਨਸ਼ੀਲ ਆ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਜਿਹੜਾ ਆ ਉਹ ਕਰਕੇ ਰਵਾਂਗੇ। ਪਿਛਲੇ ਦਿਨੀ ਲਗਭਗ ਛਿਆਸੀ ਜਿਹੜੇ ਨੇ ਉਹ ਨਸ਼ਾ ਤਸਕਰ ਦੇ ਨਸ਼ਾ ਤਸਕਰਾਂ ਨੇ ਜਿਹੜੀਆਂ ਗੈਰ ਕਾਨੂੰਨੀ ਜਾਇਦਾਦਾਂ ਬਣਾਈਆਂ ਸੀਗੀਆਂ, ਉਹਨਾਂ ਦੇ ਉੱਤੇ ਪੀਲਾ ਪੰਜਾ ਚੱਲਿਆ ਆ ਔਰ ਇਹ ਪੀਲਾ ਪੰਜਾ ਅੱਗੇ ਵੀ ਜਿਹੜਾ ਆ ਉਹ ਚੱਲਦਾ ਰਹੂਗਾ। ਸੋ ਮੈਂ ਲੋਕਾਂ ਨੂੰ ਅਪੀਲ ਕਰਦਾ ਆ ਕਿ ਸਾਰੇ ਹੀ ਇਸ ਮੁਹਿੰਮ ਦਾ ਹਿੱਸਾ ਬਣੋ। ਆਪਾਂ ਪੰਜਾਬ ਦੀ ਜਵਾਨੀ ਨੂੰ ਬਚਾਈਏ, ਪੰਜਾਬ ਦੇ ਲੋਕਾਂ ਨੂੰ ਬਚਾਈਏ, ਪੰਜਾਬੀ ਕੌਮ ਨੂੰ ਬਚਾਈਏ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਇਹਨਾਂ ਨਸ਼ਿਆਂ ਨੇ ਸਾਡੇ ਸੂਬੇ ਦਾ ਜਿਹੜਾ ਉਹ ਕਰ ਦਿੱਤਾ। ਸੋ ਜਿੰਨੇ ਵੀ ਇਸ ਨਗਰ ਦੇ ਵਿੱਚੋਂ, ਇਸ ਇਲਾਕੇ ਦੇ ਵਿੱਚੋਂ ਜਿਨ੍ਹਾਂ ਨੇ ਇਸ ਯਾਤਰਾ ਦੇ ਵਿੱਚ ਹਿੱਸਾ ਲਿਆ, ਮੈਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੂੰਗਾ ਔਰ ਨਾਲ ਉਹਨਾਂ ਨੂੰ ਇੱਕ ਬੇਨਤੀ ਵੀ ਕਰੂੰਗਾ ਕਿ ਜਿੱਥੇ ਜਿੱਥੇ ਵੀ ਕੋਈ ਨਸ਼ਾ ਤਸਕਰ ਆ, ਉਹਦੀ ਜਾਣਕਾਰੀ ਜਿਹੜੀ ਆ ਉਹ ਸਿਵਲ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਆ ਉਹ ਦਿੱਤੀ ਜਾਵੇ, ਤਾਂ ਕਿ ਅਸੀਂ ਇਸ ਕੋਹੜ ਤੋਂ ਬਹੁਤ ਜਲਦ ਛੁਟਕਾਰਾ ਜਿਹੜਾ ਪਾ ਪਾ ਸਕੀਏ। ਜਿਹੜੇ ਕੁਝ ਬੱਚੇ ਸਾਡੇ ਆਦੀ ਹੋ ਚੁੱਕੇ ਨੇ, ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਸਾਡੇ ਕੋਲ ਪੂਰੇ ਪ੍ਰਬੰਧ ਨੇ, ਉਹਨਾਂ ਵਾਸਤੇ ਦਵਾਈਆਂ, ਲੋੜ ਪਈ ਤੇ ਉਹਨਾਂ ਨੂੰ ਦਾਖਲ ਕਰਨਾ ਪਿਆ ਤੇ ਉਹ ਵੀ ਕਰਾਂਗੇ ਔਰ ਸਾਰਾ ਖਰਚ ਜਿਹੜਾ ਆ ਉਹ ਪੰਜਾਬ ਸਰਕਾਰ ਇਹਦੇ ਵਾਸਤੇ ਉਠਾਊਗੀ। ਸੋ ਮੈਂ ਸਾਰੇ ਹੀ ਜਨਤਾ ਨੂੰ, ਲੋਕਾਂ ਨੂੰ, ਆਪਣੇ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਦਾ ਕਿ ਉਹ ਇਸ ਮੁਹਿੰਮ ਦਾ ਵੱਧ ਚੜ੍ਹ ਕੇ ਹਿੱਸਾ ਬਣੋ ਔਰ ਆਪਣੇ ਆਪਣੇ ਪਿੰਡਾਂ ਨੂੰ, ਆਪਣੀ ਆਪਣੇ ਸ਼ਹਿਰਾਂ ਨੂੰ, ਆਪਣੀ ਆਪਣੀਆਂ ਵਾਰਡਾਂ ਨੂੰ ਅਸੀਂ ਬਹੁਤ ਜਲਦ ਨਸ਼ਾ ਮੁਕਤ ਜਿਹੜਾ ਆ ਉਹ ਘੋਸ਼ਿਤ ਕਰ ਸਕੀਏ। ਬਹੁਤ ਬਹੁਤ ਧੰਨਵਾਦ ਜੀ।
ਸਾਡਾ ਸੁਪਨਾ।